ਸੁਧੀਰ ਸੂਰੀ ਦੀ ਮੌਤ ਤੋਂ ਬਾਅਦ ਉਹਨਾਂ ਦੇ ਭਰਾ ਬ੍ਰਿਜਮੋਹਨ ਸੂਰੀ ਨੇ ਪਾਰਟੀ ਦੀ ਬਾਗਡੋਰ ਸੰਭਾਲਦਿਆਂ ਅੱਜ ਜਲੰਧਰ ਦੇ ਸਰਕਟ ਹਾਊਸ ਵਿਖੇ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਕਾਨਫਰੰਸ ਦੇ ਦੌਰਾਨ ਉਹਨਾਂ ਨੇ Punjab ਸਰਕਾਰ ਵੱਲੋਂ ਜਾਰੀ ਕੀਤੇ ਗਏ ਅਸਲਾ ਲਾਇਸੈਂਸ ਬਾਰੇ ਕਿਹਾ ਕਿ Punjab ਸਰਕਾਰ ਦੀ ਇਸ ਮੁਹਿੰਮ ਦੀ ਮੈਂ ਸ਼ਲਾਘਾ ਕਰਦਾ ਹਾਂ ਅਤੇ ਕਾਰਨ ਲਾਇਸੈਂਸ ਬਣਾਏ ਹੋਏ ਨੇ, ਉਹਨਾਂ ਦੇ ਲਾਇਸੈਂਸ ਵੀ ਰੱਦ ਕੀਤੇ ਜਾਣੇ ਚਾਹੀਦੇ। ਬ੍ਰਿਜਮੋਹਨ ਨੇ ਇਹ ਵੀ ਕਿਹਾ ਕਿ ਜਿਨ੍ਹਾਂ ਲੋਕਾਂ ਨੂੰ Punjab ਸਰਕਾਰ ਵੱਲੋਂ ਸੁਰੱਖਿਆ ਸੰਬੰਧੀ ਸਿਖਲਾਈ ਦਿੱਤੀ ਗਈ ਹੈ, ਉਹਨਾਂ ਦੇ ਲਈ ਸੁਰੱਖਿਆ ਸਿਖਲਾਈ ਚੰਗੀ ਗੱਲ ਹੈ ਤੇ ਜੇਕਰ ਉਹ ਚੰਗੀ ਸਿਖਲਾਈ ਪ੍ਰਾਪਤ ਕਰਨਗੇ ਤਾਂ ਹੀ ਉਹ ਕਿਸੇ ਦੀ ਸੁਰੱਖਿਆ ਕਰ ਸਕਣਗੇ। ਪਰ ਇਸ ਗੱਲ ਤੇ ਤੰਜ ਕੱਸਦੇ ਹੋਏ ਕਿਹਾ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਉਹ ਕਿਸੇ ਦੀ ਰੱਖਿਆ ਕਰ ਸਕਣਗੇ। ਉਹਨਾਂ ਇਹ ਵੀ ਕਿਹਾ ਕਿ ਸਿਰਫ ਸ਼ਿਵ ਸੈਨਾਨੀਆਂ ਹੀ ਨਹੀਂ ਸਗੋਂ ਸਾਰੇ ਭਾਈਚਾਰਿਆਂ ਦੀ ਰਾਖੀ ਹੋਣੀ ਚਾਹੀਦੀ ਹੈ। ਭਾਈ ਅੰਮ੍ਰਿਤਪਾਲ ਤੇ ਤੰਜ ਕੱਸਦੇ ਹੋਏ ਬੋਲਦੇ ਉਹਨਾਂ ਨੇ ਕਿਹਾ ਕਿ ਉਹ ਭਰਾ ਨਹੀਂ ਸਗੋਂ ਜ਼ਹਿਰ ਹੈ, ਉਹ ਸਮਾਜ 'ਚ ਜ਼ਹਿਰ ਫੈਲਾ ਰਿਹਾ ਹੈ, ਹਿੰਦੂ ਸਿੱਖਾਂ ਨੂੰ ਪਾੜ ਕੇ ਅੱਤਵਾਦ ਨੂੰ ਇੱਕ ਨਵਾਂ ਰੂਪ ਦੇ ਰਿਹਾ ਹੈ।
ਹਾਂਜੀ ਸਰ, ਪ੍ਰੈਸ ਕਾਨਫਰੰਸ ਕਰਨ ਆਏ ਹੋ, ਕੀ ਮੁੱਦੇ ਕੀ ਹੈਗੇ ਨੇ ਪ੍ਰੈਸ ਕਾਨਫਰੰਸ ਦੇ ਪਹਿਲਾਂ ਦੇ?
ਅੱਜ ਮੇਨਲੀ ਮੁੱਦਾ ਇਹੋ ਹੀ ਸੀ ਕਿ ਸੂਰੀ ਸਾਹਿਬ ਦੇ ਸ਼ਹੀਦ ਹੋਣ ਤੋਂ ਬਾਅਦ ਪਾਰਟੀ ਨੂੰ ਕਿਸ ਤਰ੍ਹਾਂ ਅੱਗੇ ਚਲਾਉਣਾ ਹੈ, ਰਣਨੀਤੀ ਕੀ ਰਹੇਗੀ, ਕਿਸ ਤਰੀਕੇ ਦੇ ਨਾਲ ਕੰਮ ਕੀਤੇ ਜਾਣਗੇ। ਇਹਨਾਂ ਮੁੱਦਿਆਂ ਦੇ ਬਾਰੇ ਆਪਾਂ ਗੱਲ ਕਰਨ ਵਾਸਤੇ ਇੱਥੇ ਇਕੱਠੇ ਹੋਏ ਸੀ, ਜਿਹਦੇ 'ਚ ਕਾਫੀ ਫੈਸਲੇ ਲੈ ਲਏ ਗਏ ਨੇ।
ਕਿਹੜੇ ਕਿਹੜੇ ਫੈਸਲੇ ਲਏ ਗਏ ਨੇ?
ਫੈਸਲੇ ਇਹ ਹੋਏ ਨੇ ਕਿ ਨੰਬਰ 1 ਤੇ ਅੰਮ੍ਰਿਤਸਰ ਤੋਂ ਐਂਬੂਲੈਂਸ ਲਈ ਜਾਏਗੀ ਸ਼ਿਵ ਸੈਨਾ ਟਕਸਾਲੀ ਵੱਲੋਂ,
ਠੀਕ।
ਔਰ ਕੋਸ਼ਿਸ਼ ਕੀਤੀ ਜਾਏਗੀ ਕਿ ਸ਼ਿਵ ਸੈਨਾ ਟਕਸਾਲੀ ਵੱਲੋਂ ਅੰਮ੍ਰਿਤਸਰ ਤੋਂ ਨਿਊਜ਼ ਪੇਪਰ ਵੀ ਨਿਕਾਲਿਆ ਜਾਏ ਔਰ ਲੋਕਾਂ ਦੀ ਸੇਵਾ ਵਾਸਤੇ ਅੱਗੇ ਵਧਿਆ ਜਾਏ। ਪੁਲਿਸ ਪਬਲਿਕ ਮੀਟਿੰਗਸ ਕਰਵਾਈਆਂ ਜਾਣ, ਕੁਛ ਇੱਕ ਅੱਖਾਂ ਦੇ ਕੈਂਪ ਲਗਾਏ ਜਾਣ, ਅੱਖਾਂ ਦੀਆਂ ਐਨਕਾਂ ਫ੍ਰੀ ਵੰਡੀਆਂ ਜਾਣ, ਰਾਸ਼ਨ ਵਿਤਰਨ ਕੀਤਾ ਜਾਏ, ਗਰੀਬ ਲੜਕੀਆਂ ਦੀ ਮੈਰਿਜ ਕੀਤੀ ਜਾਏ। ਇਹਨਾਂ ਸਾਰੇ ਮੁੱਦਿਆਂ 'ਤੇ ਸਾਰਿਆਂ ਦੀ ਸਹਿਮਤੀ ਬਣੀ ਹੈ ਔਰ ਆਉਣ ਵਾਲੇ ਕਾਫੀ ਜਲਦੀ, ਯਾਨੀ ਬਹੁਤ ਜਲਦੀ ਤੁਹਾਨੂੰ ਇਹ ਨਜ਼ਰ ਆਏਗਾ ਕਿ ਸਭ ਕੁਝ ਕੀਤਾ ਜਾ ਰਿਹਾ।
ਠੀਕ। ਇੱਕ Punjab ਸਰਕਾਰ ਵੱਲੋਂ ਤੇ ਡੀਜੀਪੀ Punjab ਵੱਲੋਂ ਜਿਹੜੇ ਲਾਇਸੈਂਸ ਸੀਗੇ ਉਹਨੂੰ ਲੈ ਕੇ ਰਿਵਿਊ ਕਰ ਰਹੇ ਹੈਗੇ, ਜਿੱਦਾਂ ਕਈ ਸਸਪੈਂਡ ਵੀ ਕੀਤੇ ਹੈਗੇ ਨੇ ਲਾਇਸੈਂਸ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਮੈਂ ਕਹਿੰਦਾ ਬਹੁਤ ਅੱਛੀ ਗੱਲ ਹੈ। ਜੇ ਕੋਈ ਗੈਂਗਸਟਰ ਜਾਂ ਕੋਈ ਗਲਤ ਅਨਸਰ ਗਲਤ ਤਰੀਕੇ ਦੇ ਨਾਲ ਲਾਇਸੈਂਸ ਲੈ ਗਿਆ ਤਾਂ ਉਹਦਾ ਕੈਂਸਲ ਹੋਣਾ ਚਾਹੀਦਾ। ਜਿਹਦਾ ਲਾਇਸੈਂਸ ਸਹੀ ਹੈ ਉਹਨੂੰ ਡਰਨ ਵਾਲੀ ਕਿਹੜੀ ਗੱਲ ਹੈ? ਮੇਰੇ ਕੋਲ ਵੀ ਲਾਇਸੈਂਸ ਹੈ, ਮੇਰਾ ਵੀ ਰਿਵਿਊ ਹੋਏਗਾ, ਔਰ ਜੇ ਗੌਰਮੈਂਟ ਨੂੰ ਲੱਗਦਾ ਗਲਤ ਹੈ ਤਾਂ ਕੈਂਸਲ ਹੋਣਾ ਚਾਹੀਦਾ।
ਔਰ ਇੱਕ ਜਿਹੜੇ ਤੁਹਾਨੂੰ ਜਿਹੜੇ ਸ਼ਿਵ ਸੈਨਿਕ ਜਿਹੜੇ ਹੈਗੇ ਆ ਜਾਂ ਟਕਸਾਲੀ ਹੈਗੇ ਨੇ, ਇਹਨਾਂ ਨੂੰ ਸਿਕਿਉਰਿਟੀ ਦਿੱਤੀਆਂ ਗਈਆਂ ਸੀਗੀਆਂ, ਕਿਉਂਕਿ ਪਿਛਲੇ ਦਿਨੀ ਦੇਖਿਆ ਜਦੋਂ ਕਤਲਕਾਂਡ ਹੋਇਆ ਹੈਗਾ ਉਸ ਦੌਰਾਨ Punjab ਪੁਲਿਸ ਤੇ ਸਵਾਲੀਆ ਨਿਸ਼ਾਨ ਵੀ ਖੜੇ ਹੋਏ, ਕਿਉਂਕਿ ਉਹਨਾਂ ਵੱਲੋਂ ਕੋਈ ਵੀ ਹਰਕਤ ਨਹੀਂ ਕੀਤੀ ਗਈ ਉੱਥੇ। ਹੁਣ Punjab ਸਰਕਾਰ ਵੱਲੋਂ ਔਰ Punjab ਪੁਲਿਸ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਜਾ ਰਿਹਾ, ਜਿਹੜੇ ਨਾਲ ਜਿਹੜੇ ਸਿਕਿਉਰਿਟੀ ਗਾਰਡ ਹੈਗੇ ਉਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਜਿਹੜੀ ਦੇਣ ਜਾ ਰਹੇ ਪੁਲਿਸ।
ਅੱਛੀ ਗੱਲ ਹੈ, ਕਿਉਂਕਿ ਜੇ ਟ੍ਰੇਨਡ ਹੋਣਗੇ ਤਾਂ ਤਾਂ ਹੀ ਸੁਰੱਖਿਆ ਕਰ ਪਾਉਣਗੇ। ਬਾਕੀ ਮੈਂ ਨਹੀਂ ਸਮਝਦਾ ਕਿ ਇਹ ਜੇ ਇੰਨੇ ਕਾਬਲ ਨੇ ਕਿ ਕਿਸੇ ਨੂੰ ਸੁਰੱਖਿਅਤ ਰੱਖ ਪਾਉਣ। ਔਰ ਮੈਂ ਚਾਹਾਂਗਾ ਕਿ ਗੌਰਮੈਂਟ ਨੂੰ ਅਤੇ ਪ੍ਰਸ਼ਾਸਨ ਨੂੰ ਇੱਕ ਅਪੀਲ ਕਰਨਾ ਕਿ ਜ਼ਰੂਰ ਇਹ ਨਹੀਂ ਸਿਰਫ ਸ਼ਿਵ ਸੈਨਾਨੀਆਂ ਦੀ, ਹਰੇਕ ਹਿੰਦੂ ਨੇਤਾ ਦੀ ਸੁਰੱਖਿਆ ਹੋਣੀ ਚਾਹੀਦੀ ਹੈ, ਮੇਰੇ ਪੱਤਰਕਾਰ ਭਰਾਵਾਂ ਦੀ ਸੁਰੱਖਿਆ ਹੋਣੀ ਚਾਹੀਦੀ ਹੈ, ਕਿਉਂਕਿ ਇਸ ਵੇਲੇ ਖਤਰਾ ਜਨ ਜਨ ਨੂੰ ਹੈ।
ਅੱਛਾ ਸਰ, ਇੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਕਾਰਗੁਜ਼ਾਰੀ ਜਿਹੜੀ ਹੈਗੀ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅੱਜ ਵੀ ਉਹਨਾਂ ਦਾ ਇੱਕ ਸਪੈਸ਼ਲ ਮਾਰਚ ਜਿਹੜਾ ਹੈਗਾ ਉਹ ਨਿਕਲਿਆ ਅੰਮ੍ਰਿਤਸਰ ਤੋਂ?
ਅੰਮ੍ਰਿਤਪਾਲ ਸਿੰਘ, ਨਾ ਕਿ ਭਾਈ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਇਹ ਜ਼ਹਿਰ ਹੈ, ਜ਼ਹਿਰ, ਇਹ ਜ਼ਹਿਰ ਫੈਲਾ ਰਿਹਾ ਸਮਾਜ ਦੇ ਵਿੱਚ, ਹਿੰਦੂ ਸਿੱਖਾਂ 'ਚ ਫਾੜ ਪਾਉਣ ਦੀ ਕੋਸ਼ਿਸ਼ ਕਿ ਹਿੰਦੂ ਅਲੱਗ ਹੋ ਜਾਣ, ਸਿੱਖ ਅਲੱਗ ਹੋ ਜਾਣ, ਆਤੰਕਵਾਦ ਨੂੰ ਨਿਆ ਰੂਪ ਦੇਣ ਦੀ ਕੋਸ਼ਿਸ਼ ਕਿ ਅੱਜ ਸਭ ਇਹ ਸੋਚ ਲੈਣ ਕਿ ਠੀਕ ਹੈ ਜੀ, ਹਿੰਦੂ ਸਿੱਖ ਆਪਸ 'ਚ ਲੜਨ ਲੱਗ ਪੈਣ ਔਰ ਸਮਾਜ ਦੇ ਵਿੱਚ ਇੱਕ ਅਸ਼ਾਂਤੀ ਫੈਲੇ। ਮੈਂ ਕਹਿੰਦਾ ਆਤੰਕਵਾਦ ਨਾਲ ਤੇ ਲੜ ਲਾਂਗੇ, ਆਤੰਕਵਾਦੀਆਂ ਦਾ ਕੋਈ ਰੂਪ ਨਹੀਂ ਹੈ। ਹਿੰਦੂ ਸਿੱਖਾਂ ਦੀ ਏਕਤਾ 'ਚ ਕਿਸੇ ਤਰ੍ਹਾਂ ਦੀ ਕੋਈ ਕਮੀ ਕਦੀ ਨਹੀਂ ਆਉਣੀ ਚਾਹੀਦੀ। ਔਰ ਮੈਂ ਚਾਹਾਂਗਾ ਕਿ ਸਾਰੇ ਸਿੱਖ ਭਰਾ ਵੀ ਹਿੰਦੂਆਂ ਨੂੰ ਆਪਣਾ ਭਰਾ ਸਮਝਣ ਤੇ ਹਿੰਦੂ ਵੀ ਸਿੱਖਾਂ ਨੂੰ ਆਪਣਾ ਭਰਾ ਸਮਝਣ। ਪਰ ਜਿਹੜੇ ਅਨਸਰ ਆਤੰਕਵਾਦੀ ਨੇ ਉਹਨਾਂ ਦਾ ਕੋਈ ਧਰਮ ਨਹੀਂ ਹੈ, ਉਹ ਨਾ ਸਿੱਖ ਨੇ ਨਾ ਹਿੰਦੂ ਨੇ, ਉਹ ਤੇ ਆਤੰਕਵਾਦੀ ਨੇ, ਉਹਨਾਂ ਨੂੰ ਤੇ ਆਤੰਕ ਚਾਹੀਦਾ, ਜਿਸ ਤਰ੍ਹਾਂ ਫੈਲੇ ਉਸ ਤਰ੍ਹਾਂ ਫੈਲਾ ਦਿਓ।
ਅੱਛਾ ਸਰ, ਇੱਕ ਜਿਹੜੇ ਅੰਮ੍ਰਿਤਪਾਲ ਦੇ ਨਾਲ ਜਿਹੜੇ ਕੋਈ ਸਿੱਖ ਗਾਰਡ ਹੈਗੇ ਜਾਂ ਉਹਨਾਂ ਦੀ ਸੁਰੱਖਿਆ ਦੇ ਵਿੱਚ ਕੋਈ ਵੀ ਸੀਗੇ, ਉਹਨਾਂ ਦਾ ਵੀ ਇੱਕ ਲਾਇਸੈਂਸ ਰੱਦ ਕੀਤਾ ਗਿਆ ਤੇ ਨਾਲ ਦੀ ਨਾਲ ਉਹਨਾਂ ਤੇ ਇੱਕ FIR ਵੀ ਲਾਂਚ ਕੀਤੀ ਗਈ ਹੈ।
ਮੇਰਾ ਖਿਆਲ ਹੈ ਤੁਸੀਂ ਸੋ ਕਾਲਡ ਪ੍ਰਧਾਨ ਮੰਤਰੀ ਉਹਦੀ ਗੱਲ ਕਰ ਰਹੇ ਹੋ, ਪਰ ਨਹੀਂ, ਅਜੇ ਕਿੱਥੇ ਕੀਤੇ ਗਏ?
ਹਾਂਜੀ ਜੀ ਜੀ ਬਿਲਕੁਲ ਬਿਲਕੁਲ।
You are media person, ਤੁਹਾਨੂੰ ਦੇਖਣਾ ਚਾਹੀਦਾ, ਨੋਟਿਸ ਕਰਨਾ ਚਾਹੀਦਾ ਕਿ ਉਹ ਚੱਲ ਰਹੇ ਨੇ, ਨਾਲ ਹਥਿਆਰ ਵਾਲੇ ਚੱਲ ਰਹੇ ਨੇ। ਤੁਹਾਨੂੰ ਇੱਕ ਸਵਾਲ ਕਰਨਾ ਚਾਹੀਦਾ ਕਿ ਕਿਆ ਉਹਨਾਂ ਦੇ ਲਾਇਸੈਂਸ ਰਿਵਿਊ ਕੀਤੇ ਗਏ? ਇਹ ਤੁਹਾਨੂੰ ਸਵਾਲ ਕਰਨਾ ਚਾਹੀਦਾ।
ਦੇਖੋ ਜੀ, ਜੋ ਅੰਮ੍ਰਿਤਪਾਲ ਸਿੰਘ ਵੱਲੋਂ ਤੁਸੀਂ ਕਿਹਾ ਵੀ ਉਹ ਜ਼ਹਿਰ, ਹਾਲੇ ਤੱਕ ਇਹ ਹੈ ਵੀ ਉਹਨਾਂ ਨੇ ਧਰਮ ਪਰਿਵਰਤਨ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਉਹ ਬਿਆਨ ਦੇ ਰਹੇ। ਹਾਲੇ ਤੱਕ ਕਿ ਉਹਨਾਂ ਨੇ ਕਿਸੇ ਧਰਮ ਵਿਸ਼ੇਸ਼ ਨੂੰ ਲੈ ਕੇ ਕੋਈ ਬਿਆਨ ਨਹੀਂ ਜਾਰੀ ਕੀਤਾ।
ਮੈਂ ਕਹਿੰਦਾ ਬਹੁਤ ਅੱਛਾ ਜੀ।
ਇੱਕ ਮਿੰਟ ਜੀ, ਇੱਕ ਮਿੰਟ, let me. ਫਿਰ ਤੁਸੀਂ ਇਹ ਕਿਵੇਂ ਕਹਿ ਰਹੇ ਹੋ ਵੀ ਉਹ ਹਿੰਦੂ ਸਿੱਖ ਏਕਤਾ ਦੇ ਵਿੱਚ ਆਪਸ ਦੇ ਵਿੱਚ ਪਾੜ ਪਾ ਰਹੇ?
ਮੈਂ ਕਹਿੰਦਾ ਬਹੁਤ ਅੱਛੀ ਗੱਲ ਹੈ, ਜੇ ਕੋਈ ਬੰਦਾ ਉੱਠ ਕੇ ਧਰਮ ਪ੍ਰਚਾਰ ਕਰਦਾ ਤੇ ਬਹੁਤ ਅੱਛਾ ਕਰਦਾ, ਔਰ ਜੇ ਉਹ ਆਪਣਾ ਅੰਮ੍ਰਿਤ ਛਕਾ ਰਹੇ ਨੇ ਤਾਂ ਉਹ ਵੀ ਬਹੁਤ ਅੱਛਾ ਕਰ ਰਹੇ ਨੇ। ਲੇਕਿਨ ਜਿਹੜੀਆਂ ਇਹ ਗੱਲਾਂ ਨੇ, ਹਿੰਦੂਆਂ ਦੇ ਮੰਦਰ 'ਚ ਨਾ ਜਾਓ, ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖੋ, ਸਿੱਖ ਜਿਹੜੇ ਨੇ ਉਹ ਦੇਖੋ ਜੀ ਅੱਜ ਸਿੱਖ ਗੁਲਾਮ ਨੇ, ਆਜ਼ਾਦੀ ਨਹੀਂ ਮਿਲੀ ਹੈ, ਜਿਹੜਾ ਹਿੰਦੂਆਂ ਮੰਦਰਾਂ 'ਚ ਜਾਂਦਾ ਉਹਨੂੰ ਲਾਹਨਤਾਂ ਪਾਓ, ਇਹ ਸਭ ਕੁਝ ਕੀ ਹੈ? ਕੀ ਮੈਸੇਜ ਦੇਣਾ ਚਾਹੁੰਦੇ ਹਾਂ ਅਸੀਂ ਸਮਾਜ?
ਇਹ ਅਕਸਰ ਇਹ ਹੈ ਵੀ ਜਿਹੜਾ ਹਿੰਦੂ ਭਾਈਚਾਰੇ ਵੱਲੋਂ ਵੀ ਕਈ ਆਗੂਆਂ ਵੱਲੋਂ ਅਜਿਹੇ ਬਿਆਨ ਦਿੱਤੇ ਜਾਂਦੇ ਨੇ, ਜਿਵੇਂ ਲੁਧਿਆਣੇ 'ਚ ਵੀ ਸ਼ਿਵ ਸੈਨਾ ਦੇ ਕਈ ਆਗੂ ਨੇ, ਅੰਮ੍ਰਿਤਸਰ 'ਚ ਵੀ ਨੇ, ਉਧਰ ਵੀ, ਉਹਨਾਂ ਨੂੰ ਫਿਰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ
ਉਹ ਵੀ ਅਜਿਹੀਆਂ ਗੱਲਾਂ ਕਰਦੇ ਨੇ।
ਬਿਲਕੁਲ ਉਹ ਵੀ ਗਲਤ ਨੇ। ਦੇਖੋ, ਜੇ ਇੱਕ ਬੰਦਾ ਗਲਤ ਬਿਆਨ ਦੇ ਰਿਹਾ ਤਾਂ ਦੂਜੇ ਨੂੰ ਹੱਕ ਨਹੀਂ ਮਿਲ ਜਾਂਦਾ ਕਿ ਉਹ ਗਲਤ ਬੋਲੇ। ਪ੍ਰਸ਼ਾਸਨ ਨੂੰ ਚਾਹੀਦਾ ਕਿ ਜੇ ਗਲਤ ਕੋਈ ਬੋਲ ਰਿਹਾ ਉਹ 'ਤੇ ਪਰਚਾ ਕਰੇ, ਉਹ ਚਾਹੇ ਹਿੰਦੂ ਹੈ ਚਾਹੇ ਸਿੱਖ ਹੈ ਚਾਹੇ ਮੈਂ ਵਾਂ, ਮੇਰੇ 'ਤੇ ਪਰਚਾ ਕਰੇ ਜੇ ਮੈਂ ਗਲਤ ਬੋਲਦਾ। ਲੇਕਿਨ ਮੈਂ ਕਹਿਣਾ ਚਾਹਾਂਗਾ ਕਿ ਹਿੰਦੂ ਸਿੱਖ ਏਕਤਾ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣੀ ਚਾਹੀਦੀ, ਕੋਈ ਭਾਈਚਾਰੇ ਦੇ ਵਿੱਚ ਫੁੱਟ ਨਹੀਂ ਪੈਣੀ ਚਾਹੀਦੀ। ਆਪਾਂ ਜਿਸ ਤਰ੍ਹਾਂ ਪਹਿਲੇ ਗਲੇ ਮਿਲਦੇ ਰਹੇ ਸੀ, ਉਸ ਤਰ੍ਹਾਂ ਹੀ ਗਲੇ ਮਿਲੀਏ। ਕੋਈ ਵੀ ਅਨਸਰ, ਚਾਹੇ ਉਹ ਮੈਂ ਵਾਂ, ਚਾਹੇ ਅੰਮ੍ਰਿਤਪਾਲ ਸਿੰਘ ਹੈ, ਇਸ ਬਾਰੇ ਗਲਤ ਨਾ ਬੋਲੇ ਤੇ ਸਮਾਜ ਦੀ ਸ਼ਾਂਤੀ ਬਣੀ ਰਹੇਗੀ।
ਪਰ
ਹਜੇ ਤੱਕਰ Punjab ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਫੇਲਿਅਰ ਜੀ, ਜ਼ੀਰੋ। ਮੈਂ ਕੀ, ਤੁਸੀਂ ਸਮਝ ਹੀ ਸਕਦੇ ਹੋ ਕਿ Punjab ਸਰਕਾਰ ਬਿਲਕੁਲ ਫੇਲਿਅਰ ਹੈ। Punjab ਸਰਕਾਰ ਦਾ ਕਿ ਕੁਝ ਵੀ ਨਹੀਂ ਕੀਤਾ ਜਾ ਰਿਹਾ। ਜੇ ਇੱਥੇ Punjab ਜਲ ਰਿਹਾ ਤੇ ਆਪਾਂ ਗੁਜਰਾਤ ਦੇ ਵਿੱਚ ਜਾ ਕੇ ਗੜਵਾ ਖੇਡਦੇ ਪਏ ਹਾਂ। ਜੇ ਕਿਸਾਨ ਬੈਠ ਗਏ, ਅੱਜ ਕਿਸਾਨਾਂ ਬਾਰੇ ਆਪਾਂ ਬਿਆਨ ਦੇ ਰਹੇ ਹਾਂ ਕਿ ਇਹ ਫੰਡ ਇਕੱਠਾ ਕਰ ਰਹੇ ਨੇ। ਉਹ ਮਰਨ ਵਰਤ ਤੇ ਇੱਕ ਬਜ਼ੁਰਗ ਆਦਮੀ ਬੈਠਾ ਹੈ, ਪਹਿਲੇ ਉਹਦੀ ਜਾਨ ਤੇ ਬਚਾ ਲਓ। ਤੁਸੀਂ ਜਿਹੜੀਆਂ ਮੰਗਾਂ ਤੁਸੀਂ ਮੰਨ ਲਈਆਂ, ਮੰਗਾਂ ਮੰਨ ਲਈਆਂ, ਅੱਜ ਤੁਸੀਂ ਨੋਟੀਫਿਕੇਸ਼ਨ ਜਾਰੀ ਕਰਨ ਦੇ ਵਿੱਚ 6 ਮਹੀਨੇ ਕਿਉਂ ਲਗਾਤੇ?
ਬਿਲਕੁਲ।
ਉਹ ਨੋਟੀਫਿਕੇਸ਼ਨ ਪਹਿਲੇ ਜਾਰੀ ਕਿਉਂ ਨਹੀਂ ਕੀਤੀ ਗਈ? ਔਰ ਅੱਜ ਉੱਠ ਕੇ ਅਸੀਂ ਕਹਿ ਰਹੇ ਹਾਂ ਕਿ ਇਹ ਕਿਸਾਨ ਜਿਹੜੇ ਨੇ ਇਹ ਫੰਡ ਇਕੱਠਾ ਕਰਦੇ ਨੇ, ਫੰਡ ਇਕੱਠਾ ਕਰਨ ਵਾਸਤੇ ਧਰਨਾ ਦੇ ਰਹੇ ਨੇ, ਉਸ ਧਰਨੇ ਦਾ ਜਿੰਨਾ ਫੰਡ ਹੋਏਗਾ ਇਹ ਖਾ ਜਾਣਗੇ। ਕਿਆ ਹੈ ਇਹ? ਮਤਲਬ ਕਿਸ ਤਰ੍ਹਾਂ ਦੇ ਬਿਆਨ ਨੇ?
ਸੂਰੀ ਸਾਹਿਬ, ਜੇ ਗੱਲ ਕੀਤੀ ਜਾਵੇ, ਪਿੱਛੇ ਹਰਵਿੰਦਰ ਸੋਨੀ ਜੀ ਨੇ ਵੀ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਵਾਰਤਾ ਕੀਤੀ ਸੀ। ਉਸ ਵਕਤ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਬਾਕੀ ਸ਼ਿਵ ਸੈਨਾ ਵਾਲੇ ਨੇ, ਉਹ ਗਲਤ ਬਿਆਨ ਦੇ ਕੇ ਸਿਰਫ ਸਿਕਿਉਰਿਟੀ ਜਿਹੜਾ ਲੈਣਾ ਚਾਹੁੰਦੇ ਨੇ। ਫਿਰ ਉਹਦੇ ਤੇ ਯੋਗਰਾਜ ਜੀ ਨੇ ਆਪਣਾ ਦੱਸਤਾ ਕਿ ਅਸੀਂ ਜਿਹੜੀ ਇਹ ਸਿਕਿਉਰਿਟੀ ਵਾਪਸ ਕਰਦੇ ਹਾਂ। ਇਹਨੂੰ ਕਿਵੇਂ ਦੇਖ ਰਹੇ ਹੋ?
ਵੈਸੇ ਮੈਂ ਉਹਨਾਂ ਦਾ ਬਿਆਨ ਕੋਈ ਸੁਣਿਆ ਨਹੀਂ, ਕਿਉਂਕਿ ਤੁਸੀਂ ਵੀ ਜਾਣਦੇ ਹੋ ਕਿ ਮੈਨੂੰ ਇਹ ਚਾਰਜ ਲਿਆ ਅਜੇ 3 ਜਾਂ 4 ਦਿਨ ਹੋਏ ਨੇ।
ਕਿਹਨਾਂ ਦਾ ਬਿਆਨ ਨਹੀਂ ਸੁਣਿਆ?
ਸੋਨੀ ਸਾਹਿਬ ਦਾ ਜਾਂ ਕੋਈ ਹੋਰ ਬਿਆਨ, ਕਿਉਂਕਿ ਮੈਂ ਨਹੀਂ, ਉਹ ਮਾਮਲਾ
ਸੋਨੀ ਸਾਹਿਬ ਦੇ ਤਾਂ ਮਾਮਲਾ ਵੀ ਦਰਜ ਹੋ ਗਿਆ, ਉਹ ਤਾਂ ਅੰਦਰ ਨੇ।
ਐਕਚੁਅਲੀ ਸਾਰੀ ਫੈਮਿਲੀ ਬਿਜ਼ੀ ਹਾਲੇ ਆਪਣੇ।
ਦਰਜ ਹੋਇਆ ਮੈਨੂੰ ਨਹੀਂ ਉਸ ਬਿਆਨ ਬਾਰੇ ਪਤਾ, ਉਹ ਬਿਲਕੁਲ ਗਲਤ ਹੈ। ਮੈਂ ਉਹਦਾ ਕੋਈ ਸਮਰਥਨ ਨਹੀਂ ਕਰਦਾ ਇਹੋ ਜਿਹੇ ਬਿਆਨ ਦਾ। ਮੈਂ ਤਾਂ ਤੁਹਾਨੂੰ ਪਹਿਲੇ ਕਿਹਾ, ਜਿਹੜਾ ਬਿਆਨ ਵੀ ਕਿਸੇ ਧਰਮ ਦੇ ਖਿਲਾਫ ਜਾਏਗਾ, ਉਹ ਚਾਹੇ ਮੇਰਾ ਹੈ, ਮੈਂ ਆਪਣੇ ਆਪ ਦਾ ਵੀ ਸਮਰਥਨ ਨਹੀਂ ਕਰਦਾ। ਮੈਂ ਨਹੀਂ ਚਾਹਾਂਗਾ ਕਿ ਕਿਸੇ ਤਰ੍ਹਾਂ ਵੀ। ਅੱਜ ਦੇਖੋ, ਤੁਹਾਡੇ ਪੱਤਰਕਾਰਾਂ 'ਚ ਵੀ ਸਿੱਖ ਭਰਾ ਖੜ੍ਹੇ ਨੇ, ਉਹ ਤਾਂ ਹੀ ਖੜ੍ਹੇ ਆ ਨਾ ਜੇ ਅਸੀਂ ਆਪਸ 'ਚ ਪਿਆਰ ਕਰਦੇ ਹਾਂ। ਚਾਹੇ ਅੱਜ ਵਿਚਾਰਾਂ ਦਾ ਤਕਰਾਰ ਆਪਸ 'ਚ ਹੁਣੇ ਹੋ ਜਾਏ, ਕੋਈ ਗੱਲ ਨਹੀਂ, ਲੇਕਿਨ ਉਹ ਪਿਆਰ ਕਰਦੇ ਨੇ ਤੇ ਆਏ ਨੇ। ਇਹ ਪਿਆਰ ਖਤਮ ਨਹੀਂ ਹੋਣਾ ਚਾਹੀਦਾ, ਇਹ ਸਦਭਾਵਨਾ ਖਤਮ ਨਹੀਂ ਹੋਣੀ ਚਾਹੀਦੀ, ਇਹ ਏਕਤਾ ਖਤਮ ਨਹੀਂ ਹੋਣੀ ਚਾਹੀਦੀ। ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਸਰਦਾਰ ਦੀ ਹੱਟੀ ਹੈ, ਇੱਥੋਂ ਆਪਾਂ ਨਹੀਂ ਕੁਝ ਖਰੀਦਣਾ, ਇਹ ਹਿੰਦੂ ਦੀ ਹੱਟੀ ਹੈ, ਇੱਥੋਂ ਆਪਾਂ ਨਹੀਂ ਕੁਝ ਖਰੀਦਣਾ।
ਪਰ ਇੱਕ ਹਰਵਿੰਦਰ ਸੋਨੀ ਜੀ ਨੇ ਇਹ ਵੀ ਇੱਕ ਬਹੁਤ ਵੱਡਾ ਬਿਆਨ ਦਿੱਤਾ ਹੈ ਕਿ ਜਿਹੜੀ ਸ਼ਿਵ ਸੈਨਾ ਬਾਲ ਠਾਕਰੇ ਉਹੀ ਇੱਕ ਜਿਹੜੀ ਰਜਿਸਟਰਡ ਪਾਰਟੀ, ਬਾਕੀ ਪਾਰਟੀਆਂ ਰਜਿਸਟਰਡ ਨਹੀਂ। ਕਿਤੇ ਲੱਗ ਨਹੀਂ ਰਿਹਾ ਹੈਗਾ ਕਿ ਆਪਸੀ ਮਤਭੇਦ ਨੇ ਪਾਰਟੀਆਂ?
ਨਹੀਂ, ਆਪਸੀ ਮਤਭੇਦ ਤੇ ਕੋਈ ਨਹੀਂ ਹੈ। ਬਾਕੀ ਮੈਂ ਤੁਹਾਨੂੰ ਦੱਸਿਆ ਕਿ ਇਹ ਮੇਰੇ ਚਾਰਜ ਲੈਣ ਤੋਂ ਪਹਿਲੇ ਦੇ ਬਿਆਨ ਨੇ, ਜਿਨ੍ਹਾਂ ਬਾਰੇ ਮੈਂ ਅਜੇ ਤੁਹਾਡੇ ਮੂੰਹ 'ਚੋਂ ਹੀ ਸੁਣ ਰਿਹਾ, ਕਿਉਂਕਿ ਫੈਮਿਲੀ 'ਚ ਇੱਕ ਹੱਤਿਆ ਹੋਈ ਹੈ ਔਰ ਅਸੀਂ ਸਦਮੇ 'ਚੋਂ ਵੀ ਬਾਹਰ ਨਹੀਂ ਆਏ। ਮੈਂ ਆਪਣੇ ਕਾਰਜਕਰਤਾਵਾਂ ਨੂੰ ਥੋੜ੍ਹਾ ਨਵਾਂ ਜੋਸ਼ ਦੇਣ ਵਾਸਤੇ ਅੱਜ ਬੜੀ ਮੁਸ਼ਕਿਲ ਦੇ ਨਾਲ ਮੀਟਿੰਗ 'ਚ ਆਇਆ। ਐਡਮਿਨਿਸਟ੍ਰੇਸ਼ਨ ਨੇ ਬੜਾ ਜ਼ੋਰ ਲਗਾਇਆ ਕਿ ਮੀਟਿੰਗ ਨਾ ਹੋਵੇ। ਮੈਂ ਥੋੜ੍ਹਾ ਜਿਹਾ ਤੁਹਾਡੇ ਕੋਲ ਟਾਈਮ ਮੰਗਾਂਗਾ ਤਾਂ ਕਿ ਇਹੋ ਜਿਹੇ ਸਵਾਲਾਂ ਦੇ ਜਵਾਬ ਵੀ ਮੈਂ ਜ਼ਰੂਰ ਦਿਆਂਗਾ, ਥੋੜ੍ਹਾ ਜਿਹਾ ਟਾਈਮ ਮੰਗਾਂਗਾ।
ਠੀਕ ਹੈ।
ਠੀਕ ਹੈ ਜੀ।
ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ, SMZ news.